ਹਮੇਸ਼ਾ ਮਤਲਬ ਮੈਨੂੰ ਇਹੀ ਕਿਹਾ ਜਾਂਦਾ ਕਿ ਬਾਈ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਦੇ ਤੁਹਾਨੂੰ ਦੇਖ ਰਹੇ ਹਾਂ। ਇਹ ਰੀਜ਼ਨ ਇਹ ਹੈ ਇਹਦਾ, ਜਦੋਂ ਮੈਂ ਸਟਾਰਟ ਕਰਿਆ ਮੇਰੀ ਏਜ ਬਹੁਤ ਛੋਟੀ ਸੀਗੀ। ਮੈਂ ਪੰਦਰਾਂ ਸਾਲ ਦੀ ਏਜ 'ਚ ਸਟਾਰਟ ਕਰਿਆ। ਦੋ ਤਿੰਨ ਸਾਲਾਂ ਦੇ ਵਿੱਚ ਮੈਨੂੰ ਇੰਨੀ ਸਮਝ ਨਹੀਂ ਸੀਗੀ ਦੁਨੀਆਦਾਰੀ ਦੀ, ਪਰ ਸਟਾਰਡਮ ਫੇਮ ਉਸ ਟਾਈਮ ਪੱਚੀ ਸਾਲਾਂ ਦੇ ਸੀਗੇ। ਮੈਂ ਬਹੁਤ ਜ਼ਿਆਦਾ ਏਜ ਨਹੀਂ ਹੈਗਾ, ਪਰ ਮੈਂ ਯੰਗ ਸੀਗਾ ਹਾਂ, ਪੰਜਾਹ ਸਾਲਾਂ ਦਾ ਹੋ ਗਿਆ।
ਸਾਨੂੰ ਲੱਗੇ ਵੀ ਪਤਾ ਨਹੀਂ ਜਿਵੇਂ ਚਾਲੀ ਪੰਜਾਹ
ਹਾਂ, ਇੱਕ ਹੋਰ ਇੱਕ ਹੋਰ ਮੈਂ ਐਗਜ਼ਾਮਪਲ ਦਿੱਤਾ ਸੀਗਾ ਥੋੜੇ ਦਿਨ ਪਹਿਲੇ।
ਸੰਭਾਲ ਗੋਰੀਏ, ਚੁੰਨੀ ਚ ਸੱਪ ਮੇਲੇ ਨੀ, ਸੰਭਾਲ ਗੋਰੀਏ, ਚੁੰਨੀ ਚ ਸੱਪ ਮੇਲੇ।
ਸੀ ਜਦੋਂ ਮੈਂ ਉਹ ਸਮੇਂ ਉਹ ਸਮਾਂ ਦੇਖਿਆ ਜਦੋਂ ਸੋਸ਼ਲ ਮੀਡੀਆ ਨਹੀਂ ਹੁੰਦੀ ਸੀ, YouTube ਤੱਕ ਦੋ ਹਜ਼ਾਰ ਅੱਠ ਚ, if I'm not wrong, ਦੋ ਹਜ਼ਾਰ ਅੱਠ ਦੇ ਐਂਡ 'ਚ ਜਾ ਕੇ ਲਾਂਚ ਹੋਈ ਸੀ। ਮੈਂ ਦੋ ਹਜ਼ਾਰ ਦੋ ਤੋਂ ਸਟਾਰਟ ਕਰਿਆ ਸੀਗਾ।
ਅਜੇ ਸਫਾਰੀ ਸਮਝ ਸੋਹਣੀਏ ਨਾਠ ਗਿਆਰਾਂ ਨੂੰ।
ਇਹ ਸੋਸ਼ਲ ਮੀਡੀਆ ਨੇ ਲੋਕਾਂ ਦੇ ਵਿੱਚ ਟੈਨਸ਼ਨ ਵੀ ਬਹੁਤ ਪਾਈ ਪਈ ਹੈ। ਹਰ ਕੋਈ, ਮੈਨੂੰ ਇਹ ਲੱਗਦਾ ਕਿ ਆਪਣੀ ਜ਼ਿੰਦਗੀ ਤੇ ਘੱਟ ਧਿਆਨ ਹੁੰਦਾ ਕਿ ਲੋਕਾਂ ਦੀਆਂ ਸਟੋਰੀਆਂ ਵੱਲ ਕੌਣ ਕੀ ਕਰ ਰਿਹਾ ਜ਼ਿਆਦਾ। ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ ਸੀ ਉਦੋਂ, ਅਸੀਂ ਆਪਣੇ ਉੱਪਰ ਹੀ ਮਿਹਨਤ ਕਰਦੇ ਸੀਗੇ।
ਤੂੰ ਥੱਲੇ ਆ ਜਾ ਗੋਰੀਏ ਨੀ, ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਮੇਰਾ ਇੱਕ ਕਜ਼ਨ ਮੈਨੂੰ ਕਹਿੰਦਾ, ਵੀਰੇ ਤੁਸੀਂ ਇੰਨੇ ਸਾਲਾਂ ਤੋਂ, ਤੁਸੀਂ ਮਿਲੀਅਨ ਕਰਾ ਲਓ ਆਪਣਾ। ਮੈਨੂੰ ਪਤਾ ਨਹੀਂ ਸੀਗਾ ਕਿ ਇਦਾਂ ਹੋ ਜਾਂਦੇ। ਕਹਿੰਦਾ ਤੀਹ ਪੈਂਤੀ ਹਜ਼ਾਰ ਲੱਗਦਾ ਹੋ ਜਾਂਦੇ ਲੋਕੀ ਨਕਲੀ ਫੋਲੋਵਰ ਇਹ ਉਹ। ਪਰ ਇਹਦੇ 'ਚ ਵੀ ਆਥੈਂਟਿਸਿਟੀ ਪਤਾ ਲੱਗ ਜਾਂਦੀ ਹੈ, ਤੁਸੀਂ ਇਨਸਾਈਟਸ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ। ਉਦੋਂ ਗਿੱਪੀ ਬਾਈ ਦੀ ਵੀ ਸ਼ੁਰੂਆਤ ਸੀਗੀ ਦੋ ਹਜ਼ਾਰ ਦੋ ਟਾਈਮ 'ਚ ਬਾਈ, ਉਦੋਂ ਹੀ ਜਦੋਂ ਮੈਂ ਗਾਣੇ ਕਰਦਾ ਹੁੰਦਾ ਸੀ, ਤੇ ਉਸ ਟਾਈਮ ਤੇ ਜਿਹੜੇ ਸਿੰਗਰਸ ਜਿਹਦੇ ਵਿੱਚ ਮਾਡਲ, ਮਤਲਬ ਮੈਂ ਐਜ਼ ਅ ਮਾਡਲ ਕਰਿਆ, ਉਹ ਥੋੜੇ ਸੀਨੀਅਰਸ ਹੁੰਦੇ ਸੀਗੇ ਸਿੰਗਰ ਜ਼ਿਆਦਾ। ਅੱਜ ਕੱਲ ਕੀ ਹੈ ਕਿ ਫਿਰ ਜਿੱਦਾਂ ਦੌਰ ਬਦਲਦਾ ਗਿਆ ਤੇ ਸਾਰਾ ਸਾਰੇ ਆਰਟਿਸਟ ਇਹੀ ਚਾਹੁੰਦੇ ਨੇ ਕਿ ਅਸੀਂ ਫਿਲਮ ਕਰੀਏ, ਯੰਗ ਟੈਲੈਂਟ ਆਉਣ ਲੱਗ ਗਿਆ, ਉਹ ਫਿਰ ਆਪ ਫੀਚਰ ਹੋਣ ਲੱਗ ਗਏ।
ਤੇ ਉਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ, ਪੋਜ਼ਿਟਿਵ ਪੁਆਇੰਟ ਤੇ negative?
Obviously obviously positive point ਨਾਲ ਹੀ ਦੇਖਦਾ, ਇਹਦੇ ਚ ਨੈਗੇਟਿਵ ਕੁਝ ਨਹੀਂ ਹੈਗਾ। ਸਮੇਂ ਦੇ ਨਾਲ ਪਤਾ ਕੀ ਹੈ, ਵਕਤ ਚੇਂਜ ਹੁੰਦਾ ਹੈ, ਟ੍ਰੈਂਡਸ ਚੇਂਜ ਹੁੰਦੇ ਨੇ, ਨਵੇਂ ਨਵੇਂ ਕਲਾਕਾਰ ਆਉਂਦੇ ਨੇ, ਨਵਾਂ ਟੈਲੈਂਟ ਆਉਂਦਾ ਹੈ। ਬਸ ਇਹ ਹੈ ਕਿ ਤੁਸੀਂ ਆਪਦੇ ਆਪ ਨੂੰ ਅਪਡੇਟ ਕਰਦੇ ਰਹੋ ਸਮੇਂ ਦੇ ਨਾਲ। ਜੇ ਤੁਸੀਂ ਅਪਡੇਟ ਕਰਦੇ ਰਹੋਗੇ, ਤੁਹਾਨੂੰ ਆਪੇ ਸਮਾਂ ਆਪਣੇ ਨਾਲ ਜੋੜ ਕੇ ਰੱਖੂਗਾ।
ਮਤਲਬ ਕਹਿ ਸਕਦੇ ਕਿ ਉਸ ਟਾਈਮ ਤੇ ਸਿੰਗਰਾਂ ਤੇ ਅੱਜ ਸੋਚ ਵਿੱਚ ਹੀ ਫਰਕ ਹੈ, ਕਿਉਂਕਿ ਪਹਿਲਾਂ ਲੱਗਦਾ ਸੀ ਕਿ ਮੈਂ ਸਿੰਗਰ ਨੂੰ ਲੱਗਦਾ ਸੀ ਮੈਂ ਸੋਹਣਾ ਨਹੀਂ ਹੈਗਾ, ਸੋਹਣਾ ਮਾਡਲ ਨਹੀਂ। ਅੱਜ ਦੇ ਦੌਰ ਸੋਚ ਵਿੱਚ ਫਰਕ ਹੈ।
ਨਹੀਂ ਜੀ, ਮੈਨੂੰ ਮੈਨੂੰ ਪਤਾ ਕਿ ਮੈਨੂੰ ਇਹ ਲੱਗਦਾ ਕਿ ਜਿਹੜਾ ਇੱਕ ਵਧੀਆ ਕਲਾਕਾਰ ਹੁੰਦਾ ਨਾ, ਇੱਕ ਸੋਹਣਾ ਕਲਾਕਾਰ ਹੁੰਦਾ ਨਾ, ਉਹ ਸੋਹਣਾ ਆਪੇ ਲੱਗਣ ਲੱਗ ਪੈਂਦਾ। ਜੀ ਉਹਦੇ ਚ ਕਲਾ ਉਹਦੀ ਸੋਹਣੀ ਹੈ, ਉਹਨੇ ਸੋਹਣਾ ਆਪੇ ਲੱਗਣ ਲੱਗ ਪੈਣਾ। ਬਾਕੀ ਰੂਪ ਤਾਂ ਰੱਬ ਦੇ ਬਣਾਏ ਨੇ, ਰੰਗ ਰੂਪ ਤਾਂ ਰੱਬ ਨੇ ਦਿੱਤਾ ਉਹ ਸਾਰਿਆਂ ਨੂੰ। ਕੋਈ ਇਹਦੇ ਚ ਕੋਈ ਮੈਂ ਕਹਿੰਦਾ ਕੋਈ ਵੱਡੀ ਅਚੀਵਮੈਂਟ ਨਹੀਂ ਹੈਗੀ। ਕੋਈ ਕਹਿੰਦਾ ਕਿ ਮੈਂ ਜ਼ਿਆਦਾ ਸੋਹਣਾ, ਉਹ ਕਹਿੰਦਾ ਕਿ ਨਹੀਂ, ਉਹ ਤਾਂ ਸਾਰੇ ਰੱਬ ਦੇ।
ਫਿਰ ਵੀ ਭਾਜੀ ਆਡੀਅੰਸ ਇੱਕ ਅ, ਉਸ ਵਰਗ ਦੀ ਆਡੀਅੰਸ ਹੈਗੀ ਹੈ ਜਿਹੜੀ ਤੁਹਾਨੂੰ ਹਜੇ ਵੀ ਮਿਸ ਕਰਦੀ ਹੈ ਉਹ ਚੀਜ਼ਾਂ ਨੂੰ ਵਿੱਚ ਤੁਸੀਂ ਆਏ ਹੋਏ ਹੋ।
ਨਹੀਂ, ਬਿਲਕੁਲ ਜੀ, ਮੈਂ ਹਾਂਜੀ ਹਾਂਜੀ ਮੈਂ ਮਾਣ ਮਹਿਸੂਸ ਕਰਦਾ ਕਿ ਮੈਨੂੰ ਇੰਨੇ ਸਾਲਾਂ ਤੋਂ, ਵੀਹ ਬਾਈ ਸਾਲਾਂ ਤੋਂ ਪਿਆਰ ਆਡੀਅੰਸ, ਮਤਲਬ ਮੈਨੂੰ ਪਿਆਰ ਮਿਲਿਆ ਹੈ, ਤੇ ਇਹ ਉਹੀ ਪਿਆਰ ਹੈ ਕਿ ਜਿਹਨੇ ਮੇਰਾ ਕਦੇ ਹੌਸਲਾ ਟੁੱਟਣ ਨਹੀਂ ਦਿੱਤਾ। ਤੇ ਕਿਉਂਕਿ ਜਰਨੀ ਬਹੁਤ ਲੰਬੀ ਹੈ, ਬਹੁਤ ਖੱਟੇ ਮਿੱਠੇ ਐਕਸਪੀਰੀਅੰਸ ਹੋਏ ਲਾਈਫ ਦੇ ਵਿੱਚ, ਉਤਾਰ ਚੜ੍ਹਾਅ ਬਹੁਤ ਵੇਖੇ, ਪਰ ਕਿਤੇ ਨਾ ਕਿਤੇ ਮੈਨੂੰ ਜਦੋਂ ਵੀ ਇੱਦਾਂ ਦਾ ਕੁਝ ਫੀਲ ਹੁੰਦਾ ਸੀ ਕਿ ਨਹੀਂ ਬਹੁਤ ਟਾਈਮ ਹੋ ਗਿਆ, ਫਿਰ ਮੈਨੂੰ ਇੱਕ ਗੀਤ ਯਾਦ ਆਉਂਦਾ ਹੁੰਦਾ। ਮੈਂ ਹਮੇਸ਼ਾ ਉਹ ਉਹ ਆਪਣੇ ਜ਼ਿਹਨ 'ਚ ਨਾਲ ਲੈ ਕੇ ਚੱਲਦਾ, ਕਹਿੰਦਾ ਕਿ ਹਲੇ ਤੀਰ ਕਮਾਨ 'ਚ ਬਾਕੀ ਹੈ, ਤੇਰਾ ਯਾਰ ਮੈਦਾਨ 'ਚ ਬਾਕੀ ਹੈ।
ਬਿਲਕੁਲ। ਤੇ ਮੈਂ ਤੁਸੀਂ ਦੇਖਦੇ ਹੁੰਦੇ ਸੀ ਕਿ ਗਾਣੇ ਜਿਹੜੇ ਮਾਡਲਿੰਗ ਭਾਜੀ ਉਹਨਾਂ ਨੇ ਕੀਤੇ ਹੁੰਦੇ ਸੀਗੇ?
ਹਾਂਜੀ, ਜਦੋਂ ਮੈਨੂੰ ਜਿੰਮੀ ਬਾਰੇ ਪਹਿਲੀ ਵਾਰ ਪਤਾ ਲੱਗਿਆ ਹਨਾ, ਤਾਂ ਉਦੋਂ ਮੇਰੇ ਦਿਮਾਗ 'ਚ ਫਲੈਸ਼ਬੈਕ ਆਉਣੇ ਸ਼ੁਰੂ ਹੋ ਗਏ ਵੀ ਉਹ ਹਾਂ ਅੱਛਾ ਇੱਦਾਂ ਵੀ, ਹਾਂ ਦੇਖਿਆ ਹੋਇਆ, ਉਹ ਹਾਂ ਉਹ ਗਾਣਾ ਵੀ ਦੇਖ, ਤਾਂ ਬਿਲਕੁਲ ਇੱਦਾਂ ਫੀਲ ਹੋਣਾ ਸ਼ੁਰੂ ਹੋ ਗਿਆ ਸੀਗਾ।
ਹੂੰ।
ਤੇ ਇਨਫੈਕਟ ਇਹਨਾਂ ਨੇ ਕੁਝ ਦੋ ਤਿੰਨ ਵੀਡੀਓਜ਼ ਆਪਦੇ ਪੇਜ ਤੇ ਵੀ ਪਾਈਆਂ ਹੋਈਆਂ ਨੇ ਰੀਸੈਂਟ ਜਿਹੜੀਆਂ ਪਾਈਆਂ ਨੇਗੀਆਂ, ਤਾਂ ਮਤਲਬ ਤੁਹਾਡੀ ਆਪਦੀ ਚਾਈਲਡਹੁੱਡ ਮੈਮਰੀਜ਼ ਰਿਫਰੈਸ਼ ਹੋ ਜਾਂਦੀਆਂ ਨੇ
ਜੀ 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 ਰੀਸੈਂਟਲੀ।
ਬਿਲਕੁਲ।
ਉਹ ਸਭ ਦੇਖ ਕੇ। ਬਟ ਦੇਖੋ, ਬੈਸਟ ਕੰਪਲੀਮੈਂਟ ਇਹ ਹੈ ਕਿ ਕੋਈ ਕਹਿ ਸਕਦਾ ਹਾਂ
ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਤੁਸੀਂ।
ਮੈਂ ਮੈਂ ਪਤਾ ਕਿ ਮੈਂ ਹਮੇਸ਼ਾ ਮਤਲਬ ਮੈਨੂੰ ਇਹੀ ਕਿਹਾ ਜਾਂਦਾ ਕਿ ਬਾਈ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਦੇ ਤੁਹਾਨੂੰ ਦੇਖ ਰਹੇ ਹਾਂ।
ਹਮ ਹਾਂ
ਇਹ ਰੀਜ਼ਨ ਇਹ ਹੈ ਇਹਦਾ, ਮੈਂ ਅੱਗੇ ਵੀ ਇੰਟਰਵਿਊ 'ਚ ਦੱਸਦਾ ਹੁੰਦਾ ਕਿ ਜਦੋਂ ਮੈਂ ਸਟਾਰਟ ਕਰਿਆ ਮੇਰੀ ਏਜ ਬਹੁਤ ਛੋਟੀ ਸੀਗੀ। ਮੈਂ ਪੰਦਰਾਂ ਸਾਲ ਦੀ ਏਜ 'ਚ ਸਟਾਰਟ ਕਰਿਆ, ਦੋ ਤਿੰਨ ਸਾਲਾਂ ਦੇ ਵਿੱਚ ਮੈਨੂੰ ਇੰਨੀ ਸਮਝ ਨਹੀਂ ਸੀਗੀ ਦੁਨੀਆਦਾਰੀ ਦੀ, ਪਰ ਸਟਾਰਡਮ ਫੇਮ ਬਹੁਤ ਮਿਲ ਗਿਆ ਸੀ। ਉਸ ਸਮੇਂ ਜੇ ਮੈਂ ਪੰਦਰਾਂ ਸੋਲਾਂ ਸਤਾਰਾਂ ਸਾਲ ਦਾ ਸੀਗਾ ਕਿ ਜਿਹੜਾ ਬੰਦਾ ਉਸ ਟਾਈਮ ਪੱਚੀ ਤੀਹ ਪੱਚੀ ਤੀਹ ਦੇ ਵਿੱਚ ਹੈ, ਅੱਜ ਉਹਨਾਂ ਨੂੰ ਨਹੀਂ ਪਤਾ ਕਿ ਉਸ ਸਮੇਂ ਮੈਂ ਸੋਲਾਂ ਸਤਾਰਾਂ ਸਾਲਾਂ ਦਾ, ਅੱਜ ਉਹ ਪੰਤਾਲੀ ਪਲੱਸ ਨੇ, ਤੇ ਉਹ ਫਿਰ ਮੈਨੂੰ ਵੇਖ ਕੇ ਉਹਨਾਂ ਨੂੰ ਇਹ ਹੈਰਾਨੀ ਹੁੰਦੀ ਹੋਏਗੀ ਕਿ ਯਾਰ ਇਹ ਹਲੇ ਵੀ ਯੰਗ ਲੱਗਦੇ ਨੇ ਕੁਝ। ਚਲੋ ਐਜ਼ ਐਨ ਐਕਟਰ ਬੰਦਾ ਆਪਣੇ ਆਪ ਨੂੰ ਸੰਭਾਲ ਕੇ ਰੱਖਦਾ। ਇੱਕ ਐਕਟਰ ਇੱਕ ਨਾਰਮਲ ਬੰਦਾ ਬੰਦੇ ਨਾਲੋਂ ਵੈਸੇ ਹੀ ਦਸ ਸਾਲ ਛੋਟਾ ਲੱਗਦਾ, ਕਿਉਂਕਿ ਸਾਡੀ ਐਸੈਟ ਸਾਡਾ ਫੇਸ ਹੀ ਹੈ।
ਜੀ।
ਅਸੀਂ ਆਪਣੇ ਫੇਸ ਨੂੰ ਨਾਰਮਲ ਇਨਸਾਨ ਨਾਲੋਂ ਜ਼ਿਆਦਾ ਤਵੱਜੋ ਦੇਣੀ, ਜ਼ਿਆਦਾ ਸਾਂਭ ਕੇ ਰੱਖਣਾ ਆਪਣੀ ਹੈਲਥ ਨੂੰ, ਤੇ ਇਹ ਥੋੜਾ ਫਰਕ ਤਾਂ ਹੁੰਦਾ ਹੀ ਹੈ।
ਹਮ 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 ਹਮ
ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਉਸ ਟਾਈਮ ਪੱਚੀ ਸਾਲਾਂ ਦੇ ਸੀਗੇ, ਮੈਂ ਬਹੁਤ ਜ਼ਿਆਦਾ ਏਜ ਨਹੀਂ ਹੈਗਾ, ਬਟ ਮੈਂ ਯੰਗ ਸੀਗਾ ਉਦੋਂ।
ਹਾਂ, ਇਹ ਕਿਤੇ ਤੁਹਾਨੂੰ ਲੱਗੇ ਵੀ ਪਤਾ ਨਹੀਂ ਜਿਵੇਂ ਚਾਲੀ ਪੰਜਾਹ ਦਾ ਹੋ ਗਿਆ, ਇਹੋ ਜਿਹਾ ਕੁਛ ਨਹੀਂ ਹੈ, ਇਹੋ ਜਿਹਾ ਕੁਛ।
ਹਾਂ, ਇਹ ਪਤਾ ਨਹੀਂ ਪੰਜਾਹ ਸਾਲਾਂ ਦਾ ਹੋ ਗਿਆ। ਹਾਂ, ਇੱਕ ਹੋਰ ਇੱਕ ਹੋਰ ਮੈਂ ਐਗਜ਼ਾਮਪਲ ਦਿੱਤਾ ਸੀਗਾ ਥੋੜੇ ਦਿਨ ਪਹਿਲੇ, ਤੇ ਮੈਨੂੰ ਪੁੱਛਿਆ ਗਿਆ ਮੈਂ ਇੱਕ ਪੋਡਕਾਸਟ ਦੇ ਵਿੱਚ ਕਿ ਭਾਜੀ ਤੁਹਾਡੀ ਏਜ ਕੀ ਹੈ, ਇਹ ਕਿੱਦਾਂ ਤੁਸੀਂ ਇੰਨੇ ਸਾਲਾਂ ਤੋਂ ਲੱਗੇ ਹੋਏ? ਮੈਂ ਕਿਹਾ ਬਸ ਇਹ ਹਿਸਾਬ ਲਾ ਲਓ, ਜਿਹੜੇ ਸਾਡੇ ਸਾਡੇ ਦੇਸ਼ ਦੇ ਸੁਪਰਸਟਾਰ ਨੇ ਨਾ, ਸ਼ਾਹਰੁਖ, ਸਲਮਾਨ, ਆਮਿਰ, ਉਹਨਾਂ ਤੋਂ ਮੈਂ ਵੀਹ ਬਾਈ ਸਾਲ ਛੋਟਾ ਹੀ ਹਾਂ, ਤੇ ਮੇਰੇ ਕੋਲ ਇੰਨਾ ਟਾਈਮ ਹੈ।
ਸਹੀ ਹੈ, ਸਹੀ ਹੈ। ਅੱਜ ਦੇ ਟਾਈਮ ਦੇ ਵਿੱਚ ਅਗਰ ਦੇਖਿਆ ਜਾਵੇ ਭਾਜੀ, ਫੇਮਸ ਹੋਣਾ ਕਾਫੀ ਸਾਧਨ ਆ ਚੁੱਕੇ ਨੇ, ਲੋਕ ਰੀਲਾਂ ਆ ਗਈਆਂ ਨੇ, ਸਭ ਦੇ ਕੋਲ ਮਤਲਬ ਫੋ- ਇੱਕ ਕੈਮਰਾ ਹੈਗਾ, ਫੇਮਸ ਹੋ ਸਕਦਾ।
ਜੀ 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 ਹੂੰ ਹੂੰ
ਪਰ ਉਸ ਟਾਈਮ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਅੱਜ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ?
ਬਹੁਤ ਫਰਕ ਹੈ। ਅਸੀਂ ਜਦੋਂ ਮੈਂ ਉਹ ਸਮੇਂ ਉਹ ਸਮਾਂ ਦੇਖਿਆ ਜਦੋਂ ਸੋਸ਼ਲ ਮੀਡੀਆ ਨਹੀਂ ਹੁੰਦੀ ਸੀ, YouTube ਤੱਕ ਦੋ ਹਜ਼ਾਰ ਅੱਠ ਚ, if I'm not wrong, ਦੋ ਹਜ਼ਾਰ ਅੱਠ ਦੇ ਐਂਡ 'ਚ ਜਾ ਕੇ ਲਾਂਚ ਹੋਈ ਸੀ, ਮੈਂ ਦੋ ਹਜ਼ਾਰ ਦੋ ਤੋਂ ਸਟਾਰਟ ਕਰਿਆ ਸੀਗਾ।
ਹਮ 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 ਹਮ
ਇਹ ਸੋਸ਼ਲ ਮੀਡੀਆ ਨੇ ਲੋਕਾਂ ਦੇ ਵਿੱਚ ਟੈਨਸ਼ਨ ਵੀ ਬਹੁਤ ਪਾਈ ਪਈ ਹੈ।
ਹਰ ਕੋਈ, ਮੈਨੂੰ ਇਹ ਲੱਗਦਾ ਕਿ ਆਪਣੀ ਜ਼ਿੰਦਗੀ ਤੇ ਘੱਟ ਧਿਆਨ ਹੁੰਦਾ ਕਿ ਲੋਕਾਂ ਦੀਆਂ ਸਟੋਰੀਆਂ ਵੱਲ ਕੌਣ ਕੀ ਕਰ ਰਿਹਾ ਜ਼ਿਆਦਾ। ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ ਸੀ ਉਦੋਂ, ਅਸੀਂ ਆਪਣੇ ਉੱਪਰ ਹੀ ਮਿਹਨਤ ਕਰਦੇ ਸੀਗੇ ਤੇ ਆਪਣਾ ਕੰਮ ਕਰੀਦਾ ਸੀ, ਘਰ ਆ ਜੀਦਾ ਸੀਗਾ ਕਿ ਨਾ ਸਾਨੂੰ ਸੋਸ਼ਲ ਮੀਡੀਆ, ਫੋਨ ਵੀ ਇੰਨੇ ਜ਼ਿਆਦਾ ਅਪਡੇਟਡ ਨਹੀਂ ਹੁੰਦੇ ਸੀਗੇ।
ਹੂੰ
ਅੱਜ ਕੱਲ੍ਹ ਜ਼ਮਾਨਾ ਬਦਲ ਗਿਆ ਹੈ ਤੇ ਚਲੋ ਉਹ ਵੀ ਇੱਕ ਸਮਾਂ ਸੀ, ਇਹ ਵੀ ਇੱਕ ਸਮਾਂ ਹੈ, ਬਸ ਇੰਜੋਏ ਕਰੋ ਹਰ ਟਾਈਮ ਨੂੰ।
ਹੂੰ ਹੂੰ ਅੱਜ ਕੱਲ੍ਹ ਐਵੇਂ ਜ਼ਿਆਦਾ ਹੋ ਗਿਆ ਹੈਗਾ ਕਿ ਤੁਸੀਂ ਕੈਮਰਾ ਤੇ, ਸਕਰੀਨ ਤੇ, ਟੀਵੀ ਤੇ ਘੱਟ ਦਿਖ ਰਹੇ ਹੋ ਚੱਲ ਜੂਗਾ, ਪਰ ਤੁਸੀਂ ਸੋਸ਼ਲ ਮੀਡੀਆ ਤੇ ਜ਼ਿਆਦਾ ਦਿਖਣੇ ਚਾਹੀਦੇ ਹੋ।
ਸੋਸ਼ਲ ਮੀਡੀਆ ਤੇ, ਹਾਂਜੀ, ਮੈਂ ਵੀ ਹੁਣੇ ਹੀ ਸ਼ੁਰੂ ਕੀਤਾ, ਮੈਂ ਕੋਸ਼ਿਸ਼ ਕਰ ਰਿਹਾ।
ਜਿੰਨੀ ਤੁਹਾਡੀ ਸੋਸ਼ਲ ਮੀਡੀਆ ਪ੍ਰੈਜ਼ੈਂਸ, ਇਹ ਚੇਂਜ
ਹਾਂ
ਬਿਲਕੁਲ,
ਹੋ ਰਿਹਾ ਹੈ, ਇਟਸ
ਹਾਂਜੀ,
ਲੋਕਾਂ ਦੀ ਇਹ ਵੀ
ਅਨਡਾਊਟਡਲੀ।
ਹੂੰ
ਹਾਂਜੀ ਹਾਂ
ਮੈਂਟੈਲਿਟੀ ਹੈਗੀ ਹੈ ਕਿ ਅਗਰ ਪੋਸਟ ਨਾ ਪਾਈ ਇੱਕ ਦੋ ਦਿਨ ਤੇ ਬੰਦਾ ਕਿੱਥੇ ਗਿਆ।
ਹੂੰ ਹੂੰ ਹਾਂਜੀ, ਇਹੀ ਗੱਲ ਤੁਸੀਂ ਕਰ ਰਹੇ ਸੀਗੇ ਲਾਸਟ ਕਿ ਕੋਈ ਦਿੱਕਤ ਤਾਂ ਨਹੀਂ ਹੋ ਗਈ ਇਹਨੂੰ?
ਹਾਂ, ਇਹ ਇਹ ਅਸੀਂ ਕੁਝ ਕੱਲ ਪਰਸੋਂ ਦੀ ਗੱਲ ਅਸੀਂ ਆਹੀ ਡਿਸਕਸ ਕਰ ਰਹੇ ਸੀਗੇ ਕਿ ਇੰਨਾ ਕੁ ਜ਼ਿਆਦਾ ਸੋਸ਼ਲ ਮੀਡੀਆ ਨੇ ਸਾਨੂੰ ਇਨਫਲੂਐਂਸ ਕਰਤਾ ਹੈ ਕਿ ਜੇ ਕੋਈ ਇਨਸਾਨ ਦੋ ਦਿਨ ਕੋਈ ਪੋਸਟ ਨਹੀਂ ਪਾਉਂਦਾ, ਚਾਰ ਦਿਨ ਕੁਝ ਨਹੀਂ ਪਾਉਂਦਾ, ਸਾਨੂੰ ਡਰ ਲੱਗਣ ਲੱਗ ਜਾਂਦਾ ਵੀ ਉਹ ਠੀਕ ਹੈ, ਉਹਦੇ ਨਾਲ ਸਾਰਾ ਕੁਝ ਠੀਕ ਚੱਲ ਰਿਹਾ ਹੈ।
ਹੂੰ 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 ਹੂੰ
ਵੀ ਮਤਲਬ ਇਹ ਇੱਕ ਹੈਲਥ ਦਾ ਵੀ ਸਿੰਬਲ ਹੋਣ ਲੱਗ ਗਿਆ ਵੀ okay, your life is going smooth and fine if you are active on social media.
ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਹਾਨੂੰ
ਪਰ ਇਹ ਵੀ ਬੜਾ ਕੁਝ ਸੋਚ ਸਮਝ ਕੇ ਵੀ ਤੁਹਾਨੂੰ ਪਾਉਣਾ ਪੈਂਦਾ ਹੈ ਸਟੋਰੀਜ਼ ਦੇ ਵਿੱਚ।
ਹੂੰ
ਕਈ ਵਾਰੀ ਤੁਸੀਂ ਜੇ ਕੁਝ ਉਦਾਂ ਹੀ ਕੋਈ ਕੋਈ ਕੁਝ ਗੱਲ ਹੀ ਲਿਖ ਕੇ ਪਾ ਦੋ ਨਾ, ਉਹ ਤੁਹਾਡੀ ਲਾਈਫ ਨਾਲ ਰਿਲੇਟ ਕਰਨ ਲੱਗ ਪੈਂਦੇ ਨੇ ਕਿ ਜੇ ਇਹ ਹਾਂ ਇਹਦੀ ਜ਼ਿੰਦਗੀ 'ਚ ਕੁਝ ਹੋ ਰਿਹਾ ਹੋ।
ਹੂੰ ਹੂੰ ਕਰ ਲੈਂਦੇ ਨੇ ਕਿ ਵੀ ਹਾਂ, ਕੁਝ ਇਹੋ ਜਿਹਾ ਹੋ ਰਿਹਾ ਹੋਊਗਾ ਇਦਾਂ। ਹਾਂ
ਬਿਲਕੁਲ, ਅਗਰ ਕਿਸੇ ਕੋਈ ਚੱਕਵਾਂ ਗਾਣਾ ਲਾ ਕੇ ਪਾ ਦੋ ਤਾਂ ਇਹ ਫਲਾਣੇ ਨੂੰ ਕਹਿਤਾ ਬਾਈ ਨੇ, ਹੈ ਨਾ?
ਅੱਛਾ,
ਹਾਂ,
ਸੋਸ਼ਲ ਮੀਡੀਆ ਤੇ ਲਾਈਕਸ, ਕਮੈਂਟਸ ਤੁਹਾਡੇ ਲਈ ਕਿੰਨੇ ਕੁ ਮੈਟਰ ਕਰਦੇ ਨੇ? ਕੀ ਤੁਸੀਂ ਅਹ, ਹੁੰਦਾ ਵੀ ਪੋਸਟ ਪਾਈ, ਪੰਜ ਮਿੰਟ ਬਾਅਦ ਖਿਆਲ ਆਵੇ ਦੇਖਿਆ ਕਿੰਨੇ ਕੁ ਲਾਈਕ ਹੋ ਗਏ?
ਕਿਤੇ ਨਾ ਕਿਤੇ ਤਾਂ ਮੇਰੇ ਖਿਆਲ 'ਚ ਹਾਂ।
ਪਤਾ ਕੀ, ਸਬਕੌਂਸ਼ੀਅਸਲੀ ਨਾ ਅੱਜ ਕੱਲ ਸਾਡੀ ਜ਼ਿੰਦਗੀ ਤੇ ਹਾਵੀ ਹੋ ਗਈ ਹੈ ਇਹ ਚੀਜ਼।
ਹੂੰ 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 ਹੂੰ
ਵੈਸੇ ਜੇ ਇਹ ਹੁੰਦਾ ਹੈ ਤੇ ਵੈਸੇ ਹੋਣਾ ਨਹੀਂ ਚਾਹੀਦਾ, ਇਹ ਬਹੁਤ ਗਲਤ ਚੀਜ਼ ਹੈ, ਪਰ ਸਬਕੌਂਸ਼ੀਅਸਲੀ ਨਾ ਸਾਡਾ ਸਾਡੀ ਬਾਡੀ ਉੱਦਾਂ ਵਰਕ ਕਰਨ ਲੱਗ ਗਈ। ਆਪਾਂ ਜੇ ਕੋਈ ਪੋਸਟ ਪਾਵਾਂਗੇ ਨਾ, ਥੋੜੀ ਦੇਰ ਬਾਅਦ ਅਸੀਂ ਆਪ ਹੀ ਪਤਾ ਨਹੀਂ ਸਾਡਾ ਹੱਥ ਜਾਊਗਾ ਚੈੱਕ ਕਰ ਲਈਏ। ਬਟ ਇਹ ਗਲਤ ਚੀਜ਼ ਹੈ, ਇਹਦੇ 'ਚ ਕੁਝ ਮਤਲਬ ਬੜੱਪਨ ਨਹੀਂ ਹੈ ਜਾਂ ਵਧੀਆ ਗੱਲ ਨਹੀਂ ਹੈਗੀ, ਇਦਾਂ ਕਰਨਾ ਨਹੀਂ ਚਾਹੀਦਾ, ਹੋਣਾ ਨਹੀਂ ਚਾਹੀਦਾ ਇਦਾਂ, ਪਰ ਇਦਾਂ ਹੋ ਰਿਹਾ।
ਨਹੀਂ, ਆਪਾਂ ਇਨਫਲੂਐਂਸ ਦੀ ਗੱਲ ਕਰਦੇ ਹਾਂ, ਇਨਫਲੂਐਂਸ ਦੇ ਵਿੱਚ ਪਾਰਟ ਇਹ ਵੀ ਹੈਗਾ ਬਿਲਕੁਲ।
ਹਾਂ ਹਾਂ ਹੂੰ
ਲੋਕ ਇਸ ਚੀਜ਼ ਦੇ, ਕਿਉਂਕਿ ਤੁਹਾਨੂੰ ਪਤਾ ਕਿ ਤੁਹਾਨੂੰ ਜੱਜ ਵੀ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਵੀ ਇਹਨੂੰ ਕਿੰਨੇ ਲਾਈਕਸ ਆ ਰਹੇ ਨੇ, ਕਿੰਨੀ ਇਹਦੀ ਰੀਚ ਜਾ ਰਹੀ ਹੈ, ਕਿੰਨੇ ਇਹਦੇ ਫਾਲੋਅਰਸ ਨੇ, ਤਾਂ ਉਹਦਾ ਮੇਨ ਪਰਪਸ ਹੀ ਉਹ ਹੈ ਸੋਸ਼ਲ ਮੀਡੀਆ ਦਾ, ਇਹ ਦੇਖਣਾ ਕਰਨਾ, ਤਾਂ ਉਹ ਬਿਲਕੁਲ ਤੁਹਾਨੂੰ ਇਫੈਕਟ ਕਰਦਾ, ਤੁਹਾਡੇ ਰਹਿੰਦਾ ਹੀ ਹੈ ਮਾਈਂਡਸੈਟ ਦੇ ਉੱਤੇ ਉਹ।
ਹਾਂ ਹਾਂ ਹਾਂ। ਪਰ ਅੱਜ ਇਹ ਵੀ ਆਥੈਂਟਿਸਿਟੀ ਦਾ ਵੀ ਨਹੀਂ ਪਤਾ ਲੱਗਦਾ, ਕਿਉਂਕਿ ਬਹੁਤ ਕੁਝ ਵਿੱਚ ਨਕਲੀ ਵੀ ਹੈਗਾ ਅੱਜ ਕੱਲ੍ਹ ਬਹੁਤ।
ਹੂੰ
ਮੈਂ ਪਿੱਛੇ ਇੱਕ ਇੰਟਰਵਿਊ 'ਚ ਕਹਿ ਰਿਹਾ ਸੀ, ਮੇਰਾ ਇੱਕ ਕਜ਼ਨ ਮੈਨੂੰ ਕਹਿੰਦਾ, ਵੀਰੇ ਤੁਸੀਂ ਇੰਨੇ ਸਾਲਾਂ ਤੋਂ ਹੋ, ਤੁਸੀਂ ਮਿਲੀਅਨ ਕਰਾ ਲਓ ਆਪਣਾ।
ਹੂੰ ਹੂੰ
ਮੈਨੂੰ ਪਤਾ ਨਹੀਂ ਸੀਗਾ ਕਿ ਇਦਾਂ ਹੋ ਜਾਂਦੇ। ਕਹਿੰਦਾ ਤੀਹ ਪੈਂਤੀ ਹਜ਼ਾਰ ਲੱਗਦਾ ਹੋ ਜਾਂਦੇ ਲੋਕੀ ਨਕਲੀ ਫੋਲੋਵਰ ਇਹ ਉਹ।
ਹੂੰ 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 ਹੂੰ
ਪਰ ਇਹਦੇ 'ਚ ਵੀ ਆਥੈਂਟਿਸਿਟੀ ਪਤਾ ਲੱਗ ਜਾਂਦੀ ਹੈ, ਤੁਸੀਂ ਇਨਸਾਈਟਸ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਕੌਣ ਕਿੰਨੇ ਪਾਣੀ 'ਚ ਹੈ, ਕਿਹਦੇ ਇਹ ਹੈ ਕਿ ਮੈਂ ਫਿਰ ਉਹਨੂੰ ਇਹੀ ਜਵਾਬ ਦਿੱਤਾ, ਮੈਂ ਕਿਹਾ ਇਹ ਜੋ ਵੀ ਇਹ ਕਮਾਇਆ ਹੋਇਆ ਵੈ, ਇਹ ਇੱਕ ਰਾਤ 'ਚ ਤੁਹਾਡਾ ਕੋਈ ਕੰਮ ਐਪਰੀਸ਼ੀਏਟ ਹੋ ਗਿਆ ਨਾ, ਇੱਕ ਰਾਤ 'ਚ ਲੋਕ ਜੁੜ ਜਾਣਗੇ ਤੁਹਾਡੇ ਨਾਲ।
ਹੂੰ ਹੂੰ ਹੂੰ
ਉਹ ਇਹ ਕੋਈ ਬਾਹਲੀ ਵੱਡੀ ਕੋਈ ਗੱਲ ਨਹੀਂ ਹੈਗੀ ਕਿ ਕੋਈ ਕਿਸੇ ਦੇ ਫੋਲੋਵਰ ਘੱਟ ਨੇ ਜਾਂ ਜ਼ਿਆਦਾ ਨੇ।
ਹੂੰ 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 Then Jimmy ਨੇ ਨਾ ਇੱਕ ਬਹੁਤ ਸੋਹਣੀ ਗੱਲ ਪਿਛਲੇ ਇੱਕ ਇੰਟਰਵਿਊ ਦੇ ਵਿੱਚ ਕਹੀ ਸੀਗੀ ਕਿ ਤੁਹਾਡੇ ਫੋਲੋਅਰਸ ਹੋਣੇ ਤੇ ਤੁਹਾਡੇ ਵੈਲ ਵਿਸ਼ਰਸ ਹੋਣੇ, ਇਹਨਾਂ ਦੇ ਵਿੱਚ ਫਰਕ ਹੁੰਦਾ ਹੈ।
ਹਾਂ, ਹੂੰ ਅਲੱਗ ਚੀਜ਼ ਹੈ।
ਤੁਹਾਡੇ ਫੋਲੋਅਰ ਤੁਹਾਡੇ ਨਾਲ ਕਦੇ ਵੀ ਜੁੜ ਸਕਦੇ ਨੇ, ਕਦੇ ਵੀ ਟੁੱਟ ਸਕਦੇ ਨੇ, ਪਰ ਲੇਕਿਨ ਹਾਂ ਹੋ ਗਈ ਤੁਹਾਡੇ ਨਾਲ ਦੀ ਨਾਲ ਫੋਲੋ ਕਰ, ਹਾਂ, ਤੁਹਾਡੇ ਵੈਲ ਵਿਸ਼ਰਸ ਘੱਟ ਹੋਣਗੇ।
ਹੂੰ ਕੋਈ ਰੀਲ ਰੀਲ ਵਾਇਰਲ ਹੋ ਗਈ, ਤੁਹਾਨੂੰ ਕਾਫੀ ਜਣੇ ਰੀਲ ਦੇਖ ਕੇ ਫੋਲੋ ਕਰ ਲੈਣਗੇ, ਪਰ ਉਹ ਤੁਹਾਡੇ ਸ਼ੁਭ ਚਿੰਤਕ ਨਹੀਂ ਹੋਣਗੇ।
I think well wishers ਜ਼ਿਆਦਾ ਕਮਾਉਣੇ ਚਾਹੀਦੇ ਨੇ ਕਿਉਂਕਿ ਉਹ ਤੁਹਾਡੇ ਨਾਲ ਦਿਲੋਂ ਜੁੜਨਗੇ।
ਹਾਂ, ਦਿਲੋਂ ਜੁੜਦੇ ਨੇ।
ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਕਿ ਜਿਹੜੇ ਆਰਟਿਸਟ ਦੇ ਵਾਇਰਲ ਜ਼ਿਆਦਾ ਹੁੰਦਾ ਹੁੰਦਾ ਪਰ ਵੈਲ ਵਿਸ਼ਰ ਜਿਵੇਂ ਤੁਸੀਂ ਕਹਿ ਰਹੇ ਨਹੀਂ ਹੁੰਦੇ, ਤੇ ਅਗਰ ਗਲਤੀ ਵੀ ਹੋ ਜਾਵੇ ਤਾਂ ਉਸਦੀ ਸਪੋਰਟ ਕਰਨ ਦੀ ਬਜਾਏ ਉਸਦੇ ਉਲਟ
ਹੂੰ ਹੂੰ
ਅਗੇਂਸਟ
ਵਿਰੋਧ ਚੱਲ
ਬਿਲਕੁਲ, ਹਾਂ।
ਉਹੀ
ਪੈਂਦੇ ਨੇ।
ਹੂੰ
ਉਹੀ ਚੀਜ਼ ਹੈ ਨਾ, ਅੱਜ ਕੱਲ੍ਹ ਇਹ ਬਹੁਤ ਕੁਝ ਹੋ ਰਿਹਾ ਇਦਾਂ ਦਾ, ਆਪਾਂ ਦੇਖ ਹੀ ਰਹੇ ਹਾਂ।
ਜੀ ਬਿਲਕੁਲ। ਤੇ ਭਾਜੀ ਅਗਰ ਗੱਲ ਕੀਤੀ ਜਾਵੇ ਸੈੱਟ ਦੇ ਉੱਤੇ, ਇਦਾਂ ਦਾ ਕਿਹੜਾ ਸੀਨ ਕਰਦੇ ਹੋਏ, ਜਿਵੇਂ ਮੰਨ ਲਓ ਤਿੰਨੋਂ ਕਰੈਕਟਰ ਆਪਣੇ ਸਪੈਸ਼ਲ ਕਰੈਕਟਰ ਨੇ, ਤੇ ਕਿਹੜਾ ਸੀਨ ਕਰਦੇ ਹੋਏ ਸਭ ਤੋਂ ਵੱਧ ਹਾਸਾ ਆਇਆ ਸੀਗਾ?
ਹਾਂਜੀ ਹਾਂਜੀ ਜੀ, ਤਿੰਨੋਂ ਕਰੈਕਟਰਸ ਦੇ ਨਾਲ ਜਦੋਂ ਮੈਂ ਕਾਫੀ ਆਪਣਾ ਹਾਸਾ ਰੋਕਿਆ ਸੀ, ਜਦੋਂ ਸਾਡਾ ਇੱਕ ਸੀਨ ਹੈ ਕਿ ਮੈਨੂੰ ਮਿਲਾਉਣ ਲੈ ਕੇ ਜਾਂਦੇ ਜਾਂਦੇ ਨੇ ਕਿ ਤਿੰਨਾਂ ਤਿੰਨੋਂ ਬ੍ਰਦਰਜ਼ ਨਾਲ ਮਿਲਾਉਣਾ, ਪਹਿਲੀ ਵਾਰੀ ਮਿਲਦਾ, ਤੇ ਜਦੋਂ ਮੈਂ ਉਹਨਾਂ ਨੂੰ ਦੇਖਦਾ ਉਹਨਾਂ ਦੇ ਨਾਲ ਉਹ ਸੀਨ ਦੇ ਵਿੱਚ ਪਹਿਲੀ ਸਭ ਤੋਂ ਜ਼ਿਆਦਾ ਸਟਰਗਲ ਤਾਂ ਇਹੀ ਸੀਗੀ ਕਿ ਮੈਂ ਆਪਣਾ ਹਾਸਾ ਰੋਕ ਕੇ ਆਪਣੇ ਕਰੈਕਟਰ 'ਚ ਰਵਾਂ, ਕਿਉਂਕਿ ਉਹ ਇੰਨੇ ਕਮਾਲ ਦੇ ਐਕਟਰ ਨੇ ਤੇ ਉਹਨਾਂ ਦੀ ਆਲਵੇਜ਼ ਹਾਈਪਰ ਐਨਰਜੀ ਰਹਿੰਦੀ ਹੈ, ਤੇ ਤੇ ਉਹ ਸੀਨ ਮੈਨੂੰ ਬਹੁਤ ਵਧੀਆ ਲੱਗਿਆ ਸੀਗਾ।
ਹੂੰ ਹੂੰ
ਤੇ ਉਹ ਸੀਨ ਹੈ ਵੀ ਮੇਨ ਆਪਣਾ ਮੇਜਰ ਸੀਨ ਹੈ ਫਿਲਮ ਦਾ।
ਬਹੁਤ ਮੇਜਰ ਸੀਨ ਹੈ ਉਹ ਫਿਲਮ ਦਾ ਤੇ ਬਹੁਤ ਸੋਹਣਾ ਸੀਨ ਨਿਕਲਿਆ ਸੀਗਾ ਉਹ,
ਹੂੰ ਹੂੰ
ਹੂੰ
ਐਂਡ ਵਨ ਆਫ ਦਾ ਮੇਰਾ ਮੇਰਾ ਵੀ ਉਹੀ ਫੇਵਰਿਟ ਸੀਨ ਹੈ।
ਹਾਂਜੀ ਹਾਂਜੀ ਹਾਂ।
ਹੂੰ
ਹੂੰ ਤੇ ਟ੍ਰੇਲਰ ਵਿੱਚੋਂ ਅਗਰ ਮੈਂ ਆਪਣੇ ਸਪੈਸ਼ਲ ਫੇਵਰੇਟ ਦੀ ਗੱਲ ਕਰਾਂ ਤਾਂ ਉਹ ਯੋਗਰਾਜ ਭਾਜੀ ਉਹਨਾਂ ਦਾ ਜਿਹਾ ਸੀਗਾ, ਉਹ ਚਾਚੇ ਆਏ ਸੀ, ਉਹ ਬਹੁਤ ਬੈਸਟ ਸੀਨ ਸੀਗਾ ਉਹ।
ਮੇਰੇ ਡੈਡ ਦਾ
ਇਹਨਾਂ ਦੇ ਹਾਂਜੀ,
ਤੇ ਭਾਜੀ
ਨਾਮ ਸਰਦਾਰ ਸ਼ਮਸ਼ੇਰ ਸਿੰਘ ਬਰਾੜ, ਉਹਨਾਂ ਦੀ ਐਂਟਰੀ ਬਹੁਤ।
ਬਿਲਕੁਲ ਬਿਲਕੁਲ। ਭਾਜੀ ਲਾਸਟ ਵਿੱਚ ਜਾਂਦੇ ਹੋਏ ਆਡੀਅੰਸ ਨੂੰ ਕੀ ਅਪੀਲ ਕਰਨੀ ਚਾਹੋਗੇ ਫਿਲਮ ਬਾਰੇ?
ਅਪੀਲ ਇਹੀ ਕਰਨੀ ਚਾਹਾਂਗੇ ਕਿ ਸਾਡੀ ਫਿਲਮ ਵੀਹ ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਤੁਸੀਂ ਸਾਰੇ ਵਿਦ ਫੈਮਿਲੀ ਜਾ ਕੇ ਜ਼ਰੂਰ ਦੇਖਿਓ। ਛੁੱਟੀਆਂ ਦਾ ਟਾਈਮ ਹੈ, ਦੁਸ਼ਹਿਰਾ ਆ ਰਿਹਾ ਹੈ, ਤੇ ਇੰਜੋਏ ਕਰੋ ਮੌਜਾਂ ਹੀ ਮੌਜਾਂ ਨੂੰ ਦੁਸ਼ਹਿਰੇ ਦੇ ਨਾਲ।
ਮੌਜਾਂ ਹੀ ਮੌਜਾਂ ਮਾਣਿਓ।
Thank you ਜੀ, thank you.
Thank you ਜੀ, ਸਤਿ ਸ਼੍ਰੀ ਅਕਾਲ।